ਖਬਰ ਹੁਸ਼ਿਆਰਪੁਰ ਦੇ ਵਾਰਡ ਨੰਬਰ 30 ਅਧੀਨ ਆਉਂਦੇ ਮੁਹੱਲਾ ਰਿਸ਼ੀ ਨਗਰ ਤੋਂ ਹੈ, ਜਿੱਥੇ ਕਿ ਮੁਹੱਲੇ ਚੋਂ ਲੰਘਦੇ ਗੰਦੇ ਨਾਲੇ ਕਾਰਨ ਲੋਕਾਂ ਦਾ ਜਿਊਣਾ ਦੁੱਭਰ ਹੋਇਆ ਪਿਆ ਹੈ। ਹੋਰ ਤਾਂ ਹੋਰ ਕੁਝ ਮਕਾਨਾਂ ਵੱਲੋਂ ਸੀਵਰੇਜ ਦਾ ਗੰਦ ਤੱਕ ਸ਼ਰੇਆਮ ਨਾਲੇ 'ਚ ਸੁੱਟਿਆ ਜਾ ਰਿਹਾ ਹੈ, ਜਿਸ ਕਾਰਨ ਉੱਠਣ ਵਾਲੀ ਗੰਦੀ ਬਦਬੂ ਨੇ ਮੁਹੱਲਾ ਵਾਸੀਆਂ ਦੀ ਜ਼ਿੰਦਗੀ ਨਰਕ ਬਣਾ ਕੇ ਰੱਖੀ ਹੋਈ ਹੈ। ਮੀਡੀਆ ਨਾਲ ਗੱਲਬਾਤ ਦੌਰਾਨ ਮੁਹੱਲਾ ਵਾਸੀਆਂ ਨੇ ਕਿਹਾ ਕਿ ਉਹ ਪਿਛਲੇ ਕਈ ਕਈ ਦਹਾਕਿਆਂ ਤੋਂ ਮੁਹੱਲੇ 'ਚ ਰਹਿ ਰਹੇ ਨੇ, ਪਰੰਤੂ ਅੱਜ ਤੱਕ ਇਸ ਨਾਲੇ ਵੱਲ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ ਹੈ। ਉਹਨਾਂ ਕਿਹਾ ਕਿ ਇਸ ਗੰਦੇ ਨਾਲੇ ਕਾਰਨ ਅਕਸਰ ਹਾਦਸੇ ਵੀ ਵਾਪਰਦੇ ਰਹਿੰਦੇ ਨੇ ਕਿ ਕਈ ਵਾਰ ਬੱਚੇ ਵੀ ਇਸ ਨਾਲੇ 'ਚ ਡਿੱਗ ਕੇ ਜ਼ਖਮੀ ਹੋ ਚੁੱਕੇ ਨੇ। ਉਹਨਾਂ ਕਿਹਾ ਕਿ ਨਾਲੇ 'ਚੋਂ ਪੈਦਾ ਹੋਣ ਵਾਲੀ ਗੰਦਗੀ ਅਤੇ ਬਦਬੂ ਕਾਰਨ ਲੋਕਾਂ ਨੂੰ ਬਿਮਾਰੀਆਂ ਤੱਕ ਵੀ ਲੱਗ ਰਹੀਆਂ ਨੇ, ਪਰੰਤੂ ਫਿਰ ਵੀ ਅੱਜ ਤੱਕ ਪ੍ਰਸ਼ਾਸਨ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਇਸ ਮੌਕੇ ਮੁਹੱਲਾ ਵਾਸੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਨਾਲੇ ਦੀ ਹਾਲਤ ਸੁਧਾਰੀ ਜਾਵੇ ਤਾਂ ਜੋ ਲੋਕ ਚੰਗੀ ਅਤੇ ਤੰਦਰੁਸਤ ਜ਼ਿੰਦਗੀ ਬਤੀਤ ਕਰ ਸਕਣ। ਦੂਜੇ ਪਾਸੇ ਇਸ ਸਾਰੇ ਮਾਮਲੇ ਤੇ ਬੋਲਦਿਆਂ ਵਾਰਡ ਦੇ ਕੌਂਸਲਰ ਵਿਕਾਸ ਉਰਫ ਵਿੱਕੀ ਗਿੱਲ ਨੇ ਦੱਸਿਆ ਕਿ ਨਾਲੇ ਕਾਰਨ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤ ਆ ਰਹੀ ਹੈ ਤੇ ਇਸ ਸਮੱਸਿਆ ਨੂੰ ਉਹ ਅਨੇਕਾਂ ਵਾਰ ਨਗਰ ਨਿਗਮ 'ਚ ਅਧਿਕਾਰੀਆਂ ਅਤੇ ਮੇਅਰ ਦੇ ਅੱਗੇ ਰੱਖ ਚੁੱਕੇ ਨੇ, ਜਿਨ੍ਹਾਂ ਵੱਲੋਂ ਨਾਲੇ ਦੇ ਜਲਦ ਹੱਲ ਦਾ ਭਰੋਸਾ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਹੁਣ ਤੱਕ ਚਾਰ ਵਾਰ ਉਹ ਮੇਅਰ ਨੂੰ ਇਸ ਨਾਲੇ ਦਾ ਦੌਰਾ ਵੀ ਕਰਵਾ ਚੁੱਕੇ ਨੇ ਤੇ ਹਾਲ ਹੀ ਵਿੱਚ ਹੋਈ ਮੀਟਿੰਗ 'ਚ ਵੀ ਮੰਤਰੀ ਅੱਗੇ ਵੀ ਉਹਨਾਂ ਵੱਲੋਂ ਇਹ ਮੁੱਦਾ ਚੁੱਕਿਆ ਗਿਆ ਹੈ, ਜਿਨ੍ਹਾਂ ਵੱਲੋਂ ਜਲਦ ਹੱਲ ਦਾ ਭਰੋਸਾ ਦਿੱਤਾ ਗਿਆ ਹੈ। HoshiarpurNews ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਵਿੰਦਰ ਕੁਮਾਰ।
ਕਿਹੜਾ ਮਹੱਲਾ ਜੀ?
ਰਿਸ਼ੀ ਨਗਰ।
ਕਿਹੜਾ ਵਾਰਡ ਹੈ ਜੀ?
ਵਾਰਡ ਨੰਬਰ 30।
ਅੱਜ ਇਹ ਇਕੱਠੇ ਹੋਏ ਹੋ ਤੁਸੀਂ ਇੱਥੇ ਗਲੀ ਵਾਲੇ, ਕੀ ਪਰੇਸ਼ਾਨੀ ਹੈ ਤੁਹਾਨੂੰ?
ਇਹ ਨਾਲੇ ਦੀ ਪਰੇਸ਼ਾਨੀ ਹੈ ਜੀ ਸਾਨੂੰ, ਉਹਦੇ ਕਰਕੇ ਇਕੱਠੇ ਹੋਏ ਸਾਰੇ।
ਕਿ ਕੀ ਪਰੇਸ਼ਾਨੀ ਆ ਰਹੀ ਨਾਲੇ ਕਰਕੇ?
ਪਰੇਸ਼ਾਨੀ ਨਾਲੇ ਦੀ ਗੰਦਗੀ ਬਹੁਤ ਹੈ ਜੀ, ਕੋਈ ਬਣਾਉਂਦਾ ਨਹੀਂ ਇਹਨੂੰ, ਕੋਈ ਵੀ ਐਮਸੀ ਆ, ਹਰੇਕ ਵਾਰੀ ਗੱਲ ਇਗਨੋਰ ਕਰਦੇ ਆ ਜੀ। ਪਾਸ ਹੋਇਆ ਪਿਆ ਕਹਿੰਦੇ ਕਾਗਜ਼ਾਂ ਦੇ ਵਿੱਚ, ਬਣਦਾ ਹੈ ਨਹੀਂ ਗਾ ਇਹਦਾ ਨਾਲੇ ਦਾ ਕੁਛ।
ਕੀ ਦਿੱਕਤ ਆਉਂਦੀ ਹੈ ਫਿਰ ਤੁਹਾਨੂੰ ਇਹਦੇ ਕਰਕੇ?
ਦਿੱਕਤ ਗੰਦਗੀ ਇੰਨੀ ਹੈ ਜੀ, ਇੱਥੇ ਬੱਚੇ ਖੇਲਦੇ ਆ, ਛੋਟੇ ਛੋਟੇ ਬੱਚੇ, ਡਿੱਗਣ ਦਾ ਡਰ ਆ ਉਹਨਾਂ ਦਾ ਹਨਾ। ਕਾਫੀ ਦੇਰ ਹੋ ਗਈ ਇਹਨੂੰ ਤਾਂ, ਜਾਂ ਸਾਲ, 2 ਸਾਲ, 5 ਸਾਲ, 10 ਸਾਲ ਤਾਂ ਨਹੀਂ, 30 35 ਸਾਲ ਹੋ ਗਏ ਦੇਖਦਿਆਂ ਨੂੰ, ਤਾਂ ਕੋਈ ਵੀ ਇਹਦੇ ਵੱਲ ਧਿਆਨ ਨਹੀਂ ਕਰਦਾ ਨਾਲੇ ਵੱਲ।
ਸਮਝ ਠੀਕ ਹੈ ਜੀ। ਇਹ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਕਿਤੇ ਮਾਮਲਾ, ਐਮਸੀ ਦੇ ਧਿਆਨ ਵਿੱਚ?
ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਬਥੇਰੀ ਵਾਰੀ ਜੀ, ਕਹਿੰਦੇ ਪਾਸ ਹੋ ਗਿਆ ਆ, ਬਣ ਜਾਣਾ, ਅੱਜ ਬਣਦਾ ਕੱਲ੍ਹ ਬਣਦਾ ਆ, ਕੋਈ ਨੀ ਇੱਧਰ ਧਿਆਨ ਦਿੰਦਾ।
ਜਦੋਂ ਬਰਸਾਤ ਆਉਂਦੀ ਹੈ ਉਦੋਂ ਕੀ ਹਾਲਾਤ ਹੁੰਦੇ ਆ ਜੀ?
ਬਰਸਾਤ ਦੇ ਵਿੱਚ ਤਾਂ ਬਹੁਤ ਬੁਰਾ ਹਾਲ ਹੁੰਦਾ ਜੀ ਇੱਥੇ, ਬਰਸਾਤ ਦੇ ਵਿੱਚ ਤਾਂ ਲੰਘਣਾ ਮੁਸ਼ਕਲ ਹੋ ਜਾਂਦਾ ਹੈ ਬੱਚਿਆਂ ਦਾ ਵੀ, ਬਜ਼ੁਰਗਾਂ ਦਾ।
ਕਿ ਬੱਚੇ ਵੀ ਵਿੱਚ ਡਿੱਗਦੇ ਆ?
ਹਾਂਜੀ,
ਬੱਚੇ ਤੁਸੀਂ ਦੱਸ ਰਹੇ ਸੀ ਵਿੱਚ ਡਿੱਗਦੇ ਆ।
ਬੱਚੇ ਵੀ ਡਿੱਗਦੇ ਆ ਜੀ, ਕਈ ਵਾਰ ਇੱਦਾਂ ਦੀ ਦੁਰਘਟਨਾ ਹੋਈ ਆ। ਚਲੋ ਮਾਲਕ ਦੀ ਮਿਹਰ ਦੇ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੁੰਦਾ।
ਇਹ ਕਿੰਨਾ ਕੁ ਨਾਲਾ ਖਾਲੀ ਆ, ਬਾਕੀ ਛੱਤਿਆ ਜੀ?
ਬਾਕੀ ਨਹੀਂ ਛੱਤਿਆ, ਉੱਧਰੋਂ ਜਿਹੜਾ ਛੱਤਿਆ ਉਹ ਵੀ ਢਾਹ ਢਾਹ ਕੇ ਦੁਬਾਰਾ ਬਣਾਈ ਜਾਂਦੇ ਆ, ਇਹਦੇ ਲਈ ਕਿਸੇ ਨੇ ਧਿਆਨ ਨਹੀਂ ਦਿੱਤਾ ਕਦੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਇਹਨੂੰ ਬਣਾਉਣ ਦੀ ਕਰਦੇ ਜੀ, ਬਣ ਜਾਵੇ ਜਿੰਨੀ ਜਲਦੀ ਤੋਂ ਜਲਦੀ ਹੋ ਸਕੇ।
ਕਿਆ ਨਾਮ ਹੈ ਜੀ ਤੁਹਾਡਾ?
ਰੰਜਨਾ।
ਕਿਹੜਾ ਮਹੱਲਾ ਜੀ?
ਰਿਸ਼ੀ ਨਗਰ।
ਰੰਜਨਾ ਜੀ, ਨਾਲੇ ਕਰਕੇ ਤੁਸੀਂ ਘਰ ਦੀਆਂ ਗ੍ਰਹਿਣੀਆਂ ਹੋ, ਹਰ ਵੇਲੇ ਘਰ 'ਚ ਰਹਿਣਾ ਹੁੰਦਾ ਹੈ, ਗੰਦੀ ਬਦਬੂ ਵੀ ਉੱਠਦੀ ਹੈ, ਕੀ ਕੀ ਦਿੱਕਤਾਂ ਆਉਂਦੀਆਂ ਜੀ?
ਬਹੁਤ ਗੰਦ, ਬਹੁਤ ਗੰਦ ਪਾਇਆ ਹੋਇਆ। ਬੱਚੇ ਖੇਲਦੇ ਇੱਥੇ, ਬੱਚਿਆਂ ਦਾ ਡਰ ਰਹਿੰਦਾ, ਉੱਤੋਂ ਬਿਮਾਰੀਆਂ ਹੋਰ ਲੱਗਦੀਆਂ, ਉੱਤੋਂ ਵੀ ਡਰ ਰਹਿੰਦਾ ਬੱਚਿਆਂ ਦਾ। ਫਿਰ ਸਾਡੇ ਨਾਲ ਇਹ ਨਾਲੀਆਂ ਰੁਕੀਆਂ ਰਹਿੰਦੀਆਂ ਆ ਗਲੀ ਦੀਆਂ, ਇਸ ਨਾਲੇ ਕਰਕੇ ਨਾਲਾ ਓਵਰਫਲੋ ਹੋ ਜਾਂਦਾ, ਨਾਲੀਆਂ ਰੁਕ ਜਾਂਦੀਆਂ, ਪਾਣੀ ਗੰਦੇ ਆਉਂਦੇ ਘਰਾਂ ਦੇ ਵਿੱਚ ਸੀਵਰੇਜ ਤੋਂ, ਉਹ ਨਾਲੀਆਂ ਅਟੈਚ ਆ ਵਿੱਚ, ਇਸ ਕਰਕੇ ਗੰਦਾ ਪਾਣੀ ਆਉਂਦਾ ਉਸ ਦੇ ਵਿੱਚ, ਬਹੁਤ ਦਿੱਕਤ ਆਉਂਦੀ।
ਬਿਮਾਰੀਆਂ ਵੀ ਫੈਲਦੀਆਂ ਜੀ ਇੱਥੇ?
ਹਾਂਜੀ, ਬਹੁਤ। ਤੁਹਾਨੂੰ ਪਤਾ ਗੰਦ ਦੇ ਨਾਲ ਬਿਮਾਰੀਆਂ ਤਾਂ ਫੈਲਦੀਆਂ ਆ, ਬਹੁਤ ਦਿੱਕਤ ਆਉਂਦੀ ਹੈ।
ਕੀ ਮੰਗ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਇਹੀ ਕਹਿ ਰਹੇ ਕਿ ਨਾਲਾ ਛੱਤਿਆ ਜਾਵੇ, ਸਾਡੇ ਬੱਚਿਆਂ ਲਈ ਜਗ੍ਹਾ ਖੁੱਲ੍ਹੀ ਹੋਏਗੀ ਤੇ ਗੰਦ ਚੱਕਿਆ ਜਾਵੇਗਾ ਇੱਥੋਂ। ਨਾ ਕੋਈ ਇੱਧਰ ਦੇਖਦਾ, ਨਾ ਕੋਈ ਸਾਡੇ ਇੱਥੇ ਗਲੀਆਂ 'ਚ, ਨਾ ਇਹ ਨਾਲੇ ਵੱਲ ਕੋਈ ਨਹੀਂ ਵੜਦਾ ਇੱਥੇ ਆ ਕੇ।
ਕਿੰਨੀਆਂ ਕੁ ਪਰੇਸ਼ਾਨੀਆਂ ਆਉਂਦੀਆਂ ਜੀ?
ਪਰੇਸ਼ਾਨੀਆਂ ਹੀ ਆ ਸਭ ਨੂੰ, ਦੇਖ ਲਓ ਤੁਹਾਡੇ ਸਾਹਮਣੇ ਹੀ ਸਾਰੇ ਆ ਕੇ ਖੜ੍ਹੇ ਆ।
ਕਿਆ ਨਾਮ ਹੈ ਤੁਹਾਡਾ ਭਾਜੀ?
ਮੇਰਾ ਨਿਖਿਲ ਸਿੱਧੂ ਹੈ ਜੀ ਨਾਮ।
ਠੀਕ ਹੈ ਜੀ।
ਮੱਲਾ
ਕੀ ਹਾਂ, ਕਿਹੜਾ ਮਹੱਲਾ ਜੀ ਇਹ?
ਮੱਲਾ ਰਿਸ਼ੀ ਨਗਰ, ਯੂਥ ਪ੍ਰੈਜ਼ੀਡੈਂਟ ਹੈ ਮੱਲੇ ਦਾ।
ਕੀ ਪਰੇਸ਼ਾਨੀਆਂ ਆ ਰਹੀਆਂ ਜੀ ਤੁਹਾਨੂੰ?
ਪਰੇਸ਼ਾਨੀਆਂ ਤੁਹਾਡੇ ਮੂਹਰੇ ਹੈ ਜੀ, ਸਰਕਾਰਾਂ ਆਉਂਦੀ ਆ ਵਾ, ਕਈ ਵਾਅਦੇ ਕਰਦੀ ਆ ਵਾ, ਝੂਠੇ ਕਰਦੀ ਆ ਵਾ, ਪਰ ਇਹ ਫਿਰ ਤੁਸੀਂ ਆਹ ਦੇਖ ਸਕਦੇ ਹੋ, ਦੇਖ ਲਓ ਤੁਸੀਂ, ਬੰਦ ਆ, ਖੁੱਲ੍ਹਾ ਹੀ, ਓਪਨ ਹੀ ਆ। ਲੈਟਰਿੰਗ ਦੇਖੋ ਬਾਹਰ ਹੀ ਇੱਦਾਂ ਬਿਮਾਰੀ।
ਕਿੰਨੇ ਸਾਲਾਂ ਤੋਂ ਇਹ ਦਿੱਕਤ ਆ ਨਾਲੇ ਦੀ?
ਸਰ, ਇਹ 40 45, 40 45 ਸਾਲ ਤੋਂ।
ਕਿੰਨੇ ਸਾਲ ਤੋਂ?
40 45 ਸਾਲ ਤੋਂ।
ਠੀਕ ਹੈ ਜੀ। ਤੇ ਜਦੋਂ ਸਰਕਾਰਾਂ ਇੱਥੇ ਸਮੇਂ-ਸਮੇਂ ਤੇ ਬਦਲਦੀਆਂ, ਦਲਾਸੇ ਵੀ ਦਿੰਦੇ, ਅੱਜ ਤੱਕ ਪੂਰਾ ਨਹੀਂ ਹੋਇਆ ਕਦੇ ਵੀ। ਕੀ ਕਹਿਣਾ ਚਾਹੁੰਦੇ ਹੋ ਜੀ?
ਨਹੀਂ ਹੋਇਆ। ਦਲਾਸੇ ਇਹ ਝੂਠੇ ਵਾਅਦੇ ਕਰਦੇ ਆ ਉਹ, ਜਿੰਨੀ ਵਾਰੀ ਵੋਟਾਂ ਲੈਣ ਆਉਂਦੇ ਆ, ਇਹੀ ਕਹਿੰਦੇ ਆ ਕਿ ਅਸੀਂ ਤੁਹਾਡਾ ਨਾਲਾ ਪਹਿਲੋਂ ਬਣਾਵਾਂਗੇ, ਬਾਅਦ 'ਚੋਂ ਨਾਲਾ ਭੁੱਲ ਜਾਂਦੇ ਆ। ਠੀਕ ਹੈ ਜੀ, ਬਾਕੀ ਫਿਰ ਆਪਣੇ ਕੰਮਾਂ ਕਾਰਾਂ 'ਚ ਬਿਜੀ ਹੋ ਜਾਂਦੇ ਆ।
ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਆ ਕਿ ਇਹਨੂੰ ਜਲਦੀ ਤੋਂ ਜਲਦੀ ਛੱਤਿਆ ਜਾਵੇ ਅਤੇ ਲੋਕਾਂ ਨੂੰ ਇਸ ਚੀਜ਼ ਦਾ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.